ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ ਤੇ ਸੰਡੇ ਨੂੰ ਵੀਡੀਓ ਆਉਂਦੀ ਆ 11 ਵਜੇ। ਲਓ ਵੀ, ਅੱਜ ਫਿਰ ਆਪਾਂ ਤੁਹਾਡੇ ਲਈ ਏਕੇ ਟੈਕਸ ਦੇ ਪਸ਼ਮੀਨੇ ਦੇ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ ਤੇ ਬੜੇ ਧਿਆਨ ਨਾਲ ਦੇਖਣੇ ਆ, ਧਿਆਨ ਨਾਲ ਆਰਡਰ ਕਰਨਾ ਹੈ, ਧਿਆਨ ਨਾਲ ਰੇਟ ਦੇਖਣਾ ਹੈ। ਚਲੋ।
ਸੁਖਪ੍ਰੀਤ।
ਲਓ ਜੀ, ਕਲਰ ਹੈਗਾ ਜੀ ਮਸਟਰਡ ਤੇ ਬਹਿ ਜਾ ਬਹਿ ਜਾ ਕਰਦਾ ਕਲਰ ਹੈ ਤੇ ਟੂ ਟੋਨ ਪਸ਼ਮੀਨਾ। ਤੁਸੀਂ ਪਸ਼ਮੀਨਾ ਦੇਖੋ, ਟੂ ਟੋਨ ਪਸ਼ਮੀਨਾ। ਇਹ ਉਹ ਵਾਲੇ ਸੂਟ ਆ ਜਿਹੜੇ ਬੜੇ ਹੀ ਲਾਈਕ ਕੀਤੇ ਗਏ ਸੂਟ ਸੀਗੇ। ਭੈਣਾਂ ਕਹਿੰਦੀਆਂ ਨੇ ਸਾਨੂੰ ਦੁਬਾਰਾ ਮੰਗਾ ਦਿਓ, ਦੁਬਾਰਾ ਮੰਗਾ ਦਈਦੇ ਆ। ਉਹ ਭੈਣਾਂ ਫੇਰ ਰਹਿ ਜਾਂਦੀਆਂ ਨੇ ਤੇ ਲੈ ਜਾਂਦੀਆਂ ਨੇ ਕੋਈ ਹੋਰ। ਬੜੀ ਮੁਸ਼ਕਲ ਹੀ ਇਹ ਦੁਬਾਰਾ ਮਿਲਦੇ ਨੇ ਜੀ ਸੂਟ, ਔਰ ਕਈ ਵਾਰੀ ਉਹ ਕਲਰ ਹੀ ਨਹੀਂ ਮਿਲਦੇ ਹੈਗੇ, ਕੁਝ ਹੋਰ ਹੀ ਕਲਰ ਮਿਲ ਜਾਂਦੇ ਨੇ। ਤੇ ਹੁਣ ਜਿਹੜੀਆਂ ਨੇ ਵੀ ਬਹੁਤ ਜ਼ਿਆਦਾ ਡਿਮਾਂਡ ਕਰੀ ਸੀ, ਉਹ ਜ਼ਰੂਰ ਚੈੱਕ ਕਰ ਲਿਓ ਇੱਕ ਵਾਰੀ।
ਆਹ ਕਲਰ, ਆਹ ਕਲਰ।
ਆ ਨੇੜੇ ਨਹੀਂ ਆ ਕੇ ਸਹੀ ਨਹੀਂ ਆ ਰਿਹਾ ਕਲਰ ਬਿਲਕੁਲ ਵੀ।
ਨਹੀਂ।
ਨਹੀਂ, ਕਦੋਂ ਨਹੀਂ, ਸਹੀ ਨਹੀਂ ਆਇਆ ਕਲਰ ਜਮੀ।
ਇੱਥੇ ਸੂਟ ਆ।
ਨੇੜੇ ਤਾਂ ਕਲਰ ਕਦੇ ਵੀ ਸਹੀ ਨਹੀਂ ਆਉਂਦਾ।
ਨੇੜੇ ਨਹੀਂ ਆਉਂਦਾ।
ਲਓ ਜੀ, ਹੁਣ ਮੈਂ ਤੁਹਾਨੂੰ ਪਹਿਲਾਂ ਨਾਪ ਕੇ ਦੱਸ ਦਿੰਨੀ ਆ ਕਿ ਲੰਬਾਈ ਕਿੰਨੀ ਹੋਊਗੀ।
ਕਲਰ ਦੱਸ ਦੇ ਕਿਹੜਾ ਹੈ ਇਹਦੇ ਵਿੱਚ, ਸਹੀ ਨਹੀਂ ਆਉਂਦਾ।
ਲਓ ਜੀ, ਇਹਦੀ ਲੈਂਥ ਹੈਗੀ ਆ 0.75 ਹੈ, ਤੁਸੀਂ 41.5 ਤੱਕ ਲਿਜਾ ਸਕਦੇ ਹੋ। ਤੇ ਘੇਰਾ ਵੀ ਦੱਸ ਦਿੰਨੀ ਆ। ਘੇਰਾ ਹੈਗਾ ਜੀ
22.5।
2.75 ਹੈ। ਤੇ ਕਲਰ ਹੈਗਾ, ਵੈਸੇ ਤਾਂ ਇਹ ਮਸਟਰਡ ਕਲਰ ਹੈ ਜੀ, ਬਸ ਇਹਦੇ ਵਿੱਚ ਥੋੜਾ ਜਿਹਾ ਬਲੈਕ ਦਾ ਥ੍ਰੈਡ ਆ ਗਿਆ, ਥੋੜਾ ਜਿਹਾ ਡਾਰਕ ਮਸਟਰਡ ਨੂੰ ਚਲਿਆ ਜਾਂਦਾ ਇਹ ਬਸ, ਕਿਉਂਕਿ ਟੂ ਟੋਨ ਪਸ਼ਮੀਨਾ ਹੈ, ਡਬਲ ਟੋਨ ਹੈ ਇਹਦੇ ਵਿੱਚ। ਇਹ ਚ ਨਾ ਆ ਦੇਖੋ, ਕੰਨੀ ਤੋਂ ਪਤਾ ਲੱਗਦਾ ਕਿ ਇਹਦੇ ਚ ਦੋ ਕਲਰ ਨੇ, ਇੱਕ ਬਲੈਕ, ਇੱਕ ਮਸਟਰਡ। ਠੀਕ ਹੈ? ਤੇ ਬਾਕੀ ਦਿਖਾਉਣੇ ਆਪਾਂ ਹੁਣ ਤੁਹਾਨੂੰ ਬਾਜੂ। ਕਿੱਥੇ ਗਈ ਬਾਜੂ? ਆ ਲਓ ਜੀ, ਇਹ ਇਹਦੀ ਬਾਜੂ ਰਹੂਗੀ।
ਠੀਕ ਹੈ।
ਠੀਕ ਹੈ। ਔਰ ਜਿਹੜਾ ਇਹਦਾ ਘੇਰਾ ਹੈਗਾ, ਇਹਦੀ ਆਹ ਚੀਜ਼ ਹੈ ਜਿਹੜੀ, ਉਹ ਬਹੁਤ ਜ਼ਿਆਦਾ ਸੋਹਣੀ ਹੈ। ਇਹ ਚ ਜਰੀ ਦਾ ਕੰਮ ਬਹੁਤ ਜ਼ਿਆਦਾ ਹੋਇਆ ਹੋਇਆ ਤੇ ਪ੍ਰਾਈਸ ਇਹਦੀ ਰਹੂਗੀ 1495, ਕਿਉਂਕਿ ਇਹਦੇ ਚ ਕੱਲਾ ਥ੍ਰੈਡ ਨਹੀਂ ਯੂਜ਼ ਹੋਇਆ, ਇਹਦੇ ਵਿੱਚ ਜਰੀ ਯੂਜ਼ ਹੋਈ ਹੈ। ਤੇ ਪਸ਼ਮੀਨਾ ਬੜਾ ਹੀ ਸੋਹਣਾ ਹੈ, ਬੜਾ ਸੌਫਟ, ਕੋਈ ਚੁਭਣ ਨਹੀਂ, ਕੁਛ ਵੀ ਨਹੀਂ ਹੈਗਾ। ਬਿਨਾਂ ਲਾਈਨਿੰਗ ਤੋਂ ਵੀ ਬਣਾ ਕੇ ਪਾ ਸਕਦੇ ਹੋ, ਲਾਈਨਿੰਗ ਲਾ ਕੇ ਵੀ ਪਾ ਸਕਦੇ ਹੋ, ਜਿਵੇਂ ਤੁਹਾਡਾ ਜੀ ਕਰਦਾ। ਲਓ ਵੀ, ਇਹ ਤੁਹਾਨੂੰ ਕਲਰ ਦਿਖਾ ਦਿੰਨੇ ਆ।
ਇਹਦਾ ਵੀ ਕਲਰ ਜਿਹੜਾ ਸਹੀ ਸੋਹਣਾ ਹੈ, ਉਹ ਨਹੀਂ ਆ ਰਿਹਾ, ਹੋਰ ਹੀ ਆ ਰਿਹਾ, ਐਂ ਆ ਰਿਹਾ।
ਸੋਹਣਾ ਜੀ ਇਹ ਤਾਂ ਕਲਰ ਬਹੁਤ।
ਹਾਂ, ਇਹ ਕਲਰ ਸੋਹਣਾ ਹੈ।
ਇਹ ਬਹੁਤ ਸੋਹਣਾ ਕਲਰ ਹੈ।
ਆ ਇੱਥੇ ਮਾੜਾ ਜਿਹਾ ਫਰਕ ਪੈਂਦਾ।
ਉਹ ਬੀਬੀ ਥੋੜਾ ਡਰ ਵੀ ਵੱਧ ਜਾਂਦੀ ਆ, ਨੇੜੇ ਹੀ ਹੁੰਦਾ ਕਲਰ।
ਇੱਥੇ
ਨੇੜੇ ਹੀ ਹੈ ਜੀ, ਬਸ ਮੈਂ ਤੁਹਾਨੂੰ ਦੱਸਤਾ, ਮੈਨੂੰ ਪਤਾ ਬਾਅਦ ਚ ਮੈਂ ਵੀਡੀਓ ਐਡਿਟ ਕਰਦੀ ਆ, ਕਲਰ ਜਮਾਂ ਸਹੀ ਆਇਆ ਹੋਇਆ ਹੁੰਦਾ। ਤੁਸੀਂ ਇੰਨਾ ਵੀ ਬਾਹਲਾ ਨਾ ਸੋਚਿਓ, ਇੰਨਾ ਫਰਕ ਨਹੀਂ ਹੋਣਾ, ਇੱਕ ਅੱਧੇ ਨੰਬਰ ਦਾ ਹੀ ਹੋਊਗਾ।
ਹਾਂ।
ਤੇ ਪ੍ਰਾਈਸ 1495।
ਚਲੋ ਨੈਕਸਟ ਦੇਖੋ, ਬੜਾ ਪਿਆਰਾ ਕਲਰ ਹੈ, ਬੜਾ ਹੀ ਪਿਆਰਾ।
ਇਹ ਸਹੀ ਆਇਆ।
ਹਾਂ, ਮਜੰਟਾ ਕਲਰ ਹੈ ਤੇ ਇੰਨਾ ਕੁ ਸੋਹਣਾ ਲੱਗਦਾ ਨਾ ਜੀ ਇਹ ਸੂਟ, ਕੁੜੀਆਂ ਚਿੜੀਆਂ ਦੇ ਪਾਉਣ ਵਾਲੇ ਸੂਟ। ਆ ਲਓ, ਬੜੇ ਸੋਹਣੇ ਸੂਟ ਹੈ।
ਇਹ ਕਲਰ ਸਹੀ ਆ ਗਿਆ।
ਹਾਂ, ਨਵਾਂ ਨਵਾਂ ਵਿਆਹ ਜਿਹਦਾ ਹੋਇਆ ਹੋਵੇ ਤੇ ਉਹਨੂੰ ਠੰਡ ਤਾਂ ਲੱਗਦੀ ਹੋਈ ਹੈ, ਤੇ ਫਿਰ ਉਹ ਇਹ ਵਾਲਾ ਸੂਟ ਲੈ ਲੇ ਤੇ ਇਹ ਦੇਖਣ ਨੂੰ ਐਵੇਂ ਨਹੀਂ ਲੱਗਦਾ ਵੀ ਪਸ਼ਮੀਨਾ ਪਾਇਆ, ਬੜਾ ਸੋਹਣਾ ਜਿਹਾ ਲੱਗਦਾ।
ਨਾਲ ਦੁਪੱਟਾ।
ਤੇ ਟਾਈ ਐਂਡ ਡਾਈ ਦੁਪੱਟਾ ਕਰਾ ਕੇ, ਲੇਸਾਂ ਲਾ ਕੇ, ਫਿਰ ਟੌਰ ਹੀ ਨਾ ਬਣ ਜੂਗੀ ਫਿਰ ਕੁੜੀਆਂ ਦੀ। ਲਓ ਜੀ, ਅਗਲਾ ਹੈਗਾ ਮਹਿੰਦੀ ਸੂਟ। ਲਓ, ਬਿਲਕੁਲ ਐਗਜ਼ੈਕਟ ਮਹਿੰਦੀ, ਠੀਕ ਹੈ। ਇਹ ਨਾ ਬੜੇ ਸੋਹਣੇ ਲੱਗਦੇ ਆ ਜੀ ਜਦੋਂ ਇਹ ਟਾਈ ਡਾਈ ਦੁਪੱਟੇ ਤੇ ਲੇਸਾਂ ਨਾਲ ਰੈਡੀ ਹੁੰਦੇ ਨੇ, ਫਿਰ ਬਹੁਤ ਸੋਹਣੇ ਲੱਗਦੇ ਆ। ਲਓ ਜੀ, ਹਾਂ, ਤੇ ਪ੍ਰਾਈਸ ਹੈਗੀ 1495।
ਹਾਂ, ਬਸ ਸਹੀ ਰੰਗ।
ਇਹ ਚਾਰ ਸੂਟ ਸੀ ਜਿਹੜੇ 1495 ਦੀ ਰੇਂਜ ਦੇ ਸੀਗੇ। ਤੇ ਆਹ ਸੂਟ ਦੇਖੋ ਤੁਸੀਂ ਇੱਕ, ਇਹ ਸਿਲਕ ਪਸ਼ਮੀਨਾ। ਲਓ ਜੀ, ਬਹੁਤ ਸੋਹਣਾ ਲੱਗਦਾ ਹੈ। ਨੈਕ ਦੇ ਉੱਪਰ ਕਾਫੀ ਸਾਰਾ ਵਰਕ ਮਿਲੂਗਾ। ਆ ਲਓ, ਠੀਕ ਹੈ। ਔਰ ਜਿਹੜੇ ਇਹਦੇ ਪੈਨਲ ਨੇ ਉਹ ਸਾਰਾ ਜਰੀ ਯੂਜ਼ ਕੀਤੀ ਹੋਈ ਹੈ। ਤੇ ਮੈਂ ਤੁਹਾਨੂੰ ਲੈਂਥ ਇਹਦੀ ਨਾਪ ਕੇ ਦੱਸ ਦਿੰਦੀ ਹਾਂ। ਹਾਂ, 43.5 ਲੈਂਥ ਹੈ ਇਹਦੀ, ਠੀਕ ਹੈ ਜੀ। ਤੇ ਘੇਰਾ ਤਾਂ ਕਾਫੀ ਜ਼ਿਆਦਾ ਬਣ ਜੂਗਾ ਤੁਹਾਡਾ।
ਹੂੰ
ਤੇ ਇਹ ਹੈਗੀ ਇਹਦੀ ਬਾਜੂ ਵਰਕ, ਬਹੁਤ ਸੋਹਣਾ ਵਰਕ ਹੈ। ਇਹ ਸੂਟ ਮਿਲੂਗਾ ਜੀ ਤੁਹਾਨੂੰ 1450 ਦੇ ਵਿੱਚ। ਇਹ ਆਪਣੇ ਕੋਲੇ ਸਿੰਗਲ ਪੀਸ ਹੈ, ਠੀਕ ਹੈ। ਲਓ ਕਲਰ ਤੁਸੀਂ ਐਂ ਦੇਖੋ ਵੀ ਆਹ ਦੋ ਕਲਰ ਸੀਗੇ, ਇੱਕ ਆਹ ਵਾਲਾ ਹੋ ਗਿਆ ਗ੍ਰੀਨ ਜਿਹਾ ਤੇ ਇੱਕ ਇਹ ਵਾਲਾ ਰਸਟ, ਤੇ ਦੋਨਾਂ ਦਾ ਮੈਚ ਜਿਹਾ ਹੋ ਕੇ ਦੇਖ ਲਓ ਤੁਸੀਂ ਆਪ ਹੀ ਕਿਹੜਾ ਕਲਰ ਬਣਦਾ।
ਹੂੰ
ਸਹੀ ਆ ਗਿਆ ਹੁਣ?
ਸਹੀ ਹੈ।
ਹਾਂ, ਕਲਰ ਸਹੀ ਆ ਗਿਆ।
ਸਹੀ ਹੈ।
ਇਹ 1450 ਦਾ। ਅਗਲਾ ਦੇਖੋ, ਇਹ ਰੈੱਡ ਐਂਡ ਬਲੈਕ ਦੋਨਾਂ ਦਾ ਮਿਕਸਚਰ, ਮਹਿਰੂਨ ਜਿਹਾ ਟੋਨ ਚ ਚਲਿਆ ਗਿਆ ਇਹ।
ਹਾਂ, ਮਹਿਰੂਨ ਲੱਗਦਾ।
ਆ ਲਓ, ਬਹੁਤ ਸੋਹਣਾ ਲੱਗਦਾ ਇਹ ਵੀ, ਕਾਫੀ ਪਿਆਰਾ ਲੱਗਦਾ ਹੈ। 41 42 ਲੈਂਥ ਹੋ ਜੂਗੀ ਇਹਦੀ ਵੀ। ਮੈਂ ਫਿਰ ਵੀ ਇੱਕ ਵਾਰੀ ਨਾਪ ਲੈਣੀ ਆ,
ਬਹੁਤ ਹੈ।
ਲੈਂਥ ਨਾਪਦੀ ਹਾਂ ਇੱਕ ਵਾਰੀ। 44, ਤੇ ਘੇਰਾ ਵੀ ਨਾਪ ਦਿੰਨੀ ਆ। ਐਂਡ ਟੂ ਐਂਡ ਵਰਕ ਹੈ ਜਿਹੜਾ ਉਹ 18 ਤੱਕ ਹੋਇਆ, ਪਰ ਵੈਸੇ ਘੇਰਾ ਤੁਸੀਂ ਇਹਦਾ 22 ਤੱਕ ਲਿਜਾ ਸਕਦੇ ਹੋ ਆਰਾਮ ਨਾਲ, ਘੱਟ ਤਾਂ ਜਿੰਨਾ ਮਰਜ਼ੀ ਰੱਖ ਲਿਓ, ਠੀਕ ਹੈ ਜੀ। ਤੇ ਲਓ ਅੱਗੇ ਦੇਖੋ ਇਹਦਾ ਬਾਜੂ ਵਰਕ। ਇਹ ਸੂਟ 1350 ਦੇ ਵਿੱਚ ਮਿਲੂਗਾ, ਸ਼ਿਪਿੰਗ ਫ੍ਰੀ ਹੋਊਗੀ। ਇਹ ਸਿਲਕ ਪਸ਼ਮੀਨੇ ਦੇ ਇਹ ਵਾਲੇ ਸੂਟ ਆ ਜਿਹੜੇ, ਇਹ ਸਿਰਫ ਆਪਣੇ ਕੋਲੇ 2 ਪੀਸ ਹੀ ਆ, ਹੋਰ ਨਹੀਂ ਹੈਗੇ। ਇਹ ਵੀ ਬਸ ਜਿਹੜੀ ਭੈਣ ਨੂੰ ਪਹਿਲਾਂ ਮਿਲ ਗਿਆ ਮਿਲ ਗਿਆ, ਜਿਹੜੇ ਰਹਿ ਗਏ ਰਹਿ ਗਏ। ਅੱਗੇ ਦੇਖੋ ਤੁਸੀਂ ਇਹ ਵਾਲਾ ਕਲਰ, ਮਜੰਟਾ ਜਿਹਾ ਕਲਰ ਹੈ, ਡਾਰਕ ਜਿਹਾ ਜਾਮਣੀ ਮਜੰਟਾ ਜਿਹਾ। ਘੇਰਾ ਨੋਟ ਕਰ ਦਿੰਨੀ ਆ, 23 ਘੇਰਾ, ਠੀਕ ਹੈ। ਆਹ ਦੇਖੋ ਇਹਦਾ ਕਟ ਵਰਕ ਨੇੜੇ ਕਰਕੇ ਦਿਖਾਈ, ਆਹ ਲਓ ਜੀ, ਠੀਕ ਹੈ। ਤੇ ਨੈਕਸਟ ਹੈ ਇਹਦੀ ਬਾਜੂ। ਤੇ 1125 ਦੇ ਵਿੱਚ ਇਹ ਵਾਲਾ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਹੈਗਾ ਬਲੈਕ ਕਲਰ, ਆਈ ਨੋਟ ਕਰ ਲਓ ਤੁਸੀਂ, ਸੇਮ ਹੀ ਆ।
ਇਹ ਵੀ ਇਹਦੇ ਨਾਲ ਦਾ ਹੀ ਹੈ,
ਏਕੇ ਟੈਕਸ ਦਾ ਬਹੁਤ ਸੋਹਣਾ ਪਸ਼ਮੀਨਾ ਹੁੰਦਾ ਜੀ, ਇਹ ਤੇ ਬੁਰ ਵਗੈਰਾ ਨਹੀਂ ਆਉਂਦਾ, ਗਰੰਟੀ ਤਾਂ ਅਸੀਂ ਦਿੰਦੇ ਨਹੀਂ, ਪਰ ਕਦੇ ਸ਼ਿਕਾਇਤ ਕੋਈ ਆਈ ਨਹੀਂ। ਲਓ ਜੀ, ਇਹ ਵਾਲਾ ਕਲਰ ਨੋਟ ਕਰ ਲਓ,
ਇਹ ਵੀ ਨਾਲ। ਠੀਕ।
ਠੀਕ ਹੈ, ਮੂੰਗੀਆ ਜਿਹਾ ਕਲਰ। ਨੈਕਸਟ ਹੈਗਾ ਇਹ ਵਾਲਾ ਰੈੱਡ ਕਲਰ, ਰੈੱਡ ਵੀ ਨਹੀਂ ਮਹਿਰੂਨ ਹੈ, ਰੈੱਡ ਮਹਿਰੂਨ ਜਿਹਾ ਕਲਰ ਹੈ, ਰੈੱਡ ਨਹੀਂ ਹੈਗਾ, ਮਹਿਰੂਨ ਵੀ ਪ੍ਰੋਪਰ ਨਹੀਂ ਹੈਗਾ, ਵਿੱਚ ਵਿਚਾਲੇ ਜਿਹੇ ਦਾ ਕਲਰ ਹੈ।
ਆਹ ਕਲਰ ਸਹੀ ਹੈ ਬਸ।
ਨੈਕਸਟ ਦੇਖੋ, ਅਗਲਾ ਚੇਂਜ ਹੋ ਗਿਆ ਡਿਜ਼ਾਈਨ ਹੁਣ। ਆ ਲਓ। ਲਓ ਜੀ, ਪੈਟਰੋਲ ਬਲੂ ਕਲਰ ਹੈਗਾ, ਡਿਜ਼ਾਈਨਿੰਗ ਦੇਖ ਲਓ, ਵਿੱਚ 4 ਫਲਾਵਰ ਪਏ ਹੋਏ ਨੇ ਬੇਲਾਂ ਦੇ ਵਿੱਚ, ਪੈਨਲ ਵਰਕ ਹੋਇਆ। ਘੇਰਾ ਲੈਂਥ ਨਾਪ ਦਿੰਨੀ ਆ। ਲਓ 43 ਤੱਕ ਵਰਕ ਹੈ, 43.25 ਤੱਕ ਵਰਕ ਹੈ, 44 ਤੱਕ ਜਾ ਸਕਦਾ ਹੈ। ਘੇਰਾ ਨਾਪ ਦਿੰਨੀ ਆ, ਉਹੀ ਹੋਣਾ 22 23 ਮੈਨੂੰ ਲੱਗਦਾ ਘੇਰਾ ਦਾ, 23.5 ਘੇਰਾ। ਠੀਕ ਹੈ ਜੀ। ਬਾਜੂ ਦੇਖੋ, ਇਹ ਵਾਲਾ ਬਾਜੂ ਵਰਕ, ਕਾਫੀ ਵਰਕ ਹੈ। ਪ੍ਰਾਈਸ 1125 ਹੈ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ। ਲਓ ਜੀ, ਨੈਕਸਟ ਦੇਖੋ ਮੂੰਗੀਆ ਕਲਰ, ਇਹ ਵਾਲਾ ਡਿਜ਼ਾਈਨ ਸੇਮ ਹੈ, ਤੁਸੀਂ ਕਲਰ ਨੋਟ ਕਰ ਲਿਓ ਤੇ ਪ੍ਰਾਈਸ ਸੇਮ ਰਹੂਗੀ 1125। ਆਹ ਲਓ ਜੀ, ਇੱਕ ਪਹਿਲਾਂ ਤੁਸੀਂ ਦੇਖਿਆ ਸੀਗਾ, ਉਹਦੇ ਨਾਲ ਦਾ ਇੱਕ ਹੋਰ ਨਿਕਲਿਆ ਆ। ਇਹ ਆਹ ਲਓ, ਇਹ ਵਾਲਾ ਲੈਂਥ ਘੇਰਾ ਆਪਾਂ ਨਾਪ ਕੇ ਦੱਸਿਆ ਹੀ ਹੋਇਆ ਸੀਗਾ ਤੁਹਾਨੂੰ, 43 44 ਘੇਰੇ ਦੇ ਹੈਗੇ ਨੇ ਜੀ ਸਾਰੇ, 22.5 23 ਦੇ ਘੇਰਾ ਹੈਗਾ, ਲੈਂਥ 43 44 ਹੈਗੀ ਹੈ। ਠੀਕ ਹੈ, ਮਹਿਰੂਨ, ਰੈੱਡ ਮਹਿਰੂਨ ਹੈ, ਪ੍ਰਾਈਸ 1125। ਲਓ ਜੀ, ਅਗਲਾ ਦੇਖੋ, ਇਹ ਵਾਲਾ ਡਿਜ਼ਾਈਨ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਇੱਕ ਵਾਰੀ ਥੋੜਾ ਜਿਹਾ ਹੋਰ ਖੋਲ ਦਿੰਨੀ ਆ।
ਬਸ ਲੋੜ ਹੀ ਇੱਕ।
ਆਹ ਲਓ, ਇਹ ਹੈਗਾ ਜਾਮਣੀ ਜਿਹਾ ਕਲਰ ਹੈ ਨਾ, ਜਾਮਣੀ ਮਜੰਟਾ ਕਲਰ ਹੈ, ਬਹੁਤ ਸੋਹਣਾ ਸੂਟ ਹੈ। 42 43 ਤੱਕ ਲੈਂਥ ਚਲੀ ਜਾਊਗੀ ਤੁਹਾਡੀ, ਪ੍ਰਾਈਸ 1125।
43।
ਲਓ ਜੀ, ਇਹਦਾ ਘੇਰਾ ਰਹੂਗਾ 23, ਐਂਡ ਟੂ ਐਂਡ ਜਿਹੜਾ ਵਰਕ ਹੈ ਉਹ 23 ਤੱਕ ਹੋਇਆ ਹੋਇਆ, ਠੀਕ ਹੈ ਜੀ। ਤੇ ਜਿਹੜਾ ਲੈਂਥ ਹੈਗੀ ਹੈ ਉਹ ਉੱਪਰ ਤੋਂ ਲੈ ਕੇ ਨੀਚੇ ਤੱਕ, ਇੱਥੋਂ ਤੱਕ 42.5 ਹੈ, ਤੇ ਤੁਸੀਂ 43, 43.5 ਤੱਕ ਲਿਜਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈਗੀ ਹੈ। ਜੇ ਘਟਾਉਣਾ ਹੈਗਾ ਤਾਂ ਫਿਰ ਤੁਸੀਂ ਉੱਪਰੋਂ ਕੱਟ ਕੇ ਘੱਟ ਵੀ ਕਰ ਸਕਦੇ ਹੋ, ਠੀਕ ਹੈ ਜੀ।
ਰੰਗ ਬਸ ਇੱਥੇ ਵੇਖ ਲੈਣ, ਸਹੀ ਆ।
ਗਾਜਰੀ ਕਲਰ ਹੈ, ਦੇਖ ਲਓ ਜਿੱਥੇ ਬੀਬੀ ਨੇ ਦੱਸਿਆ ਤੁਹਾਨੂੰ, ਬਹੁਤ ਸੋਹਣਾ ਜਿਹਾ ਕਲਰ ਹੈ, ਸੋਬਰ ਸੋਬਰ ਕਲਰ।
ਆਹ ਰੰਗ ਸਹੀ ਆ ਜਮਾਂ।
ਕਈ ਭੈਣਾਂ ਨੂੰ ਲਾਈਟ ਕਲਰ ਚਾਹੀਦੇ ਹੁੰਦੇ ਨੇ, ਸੋ ਉਹਨਾਂ ਲਈ ਇਹ ਕਲਰ ਬਹੁਤ ਸੋਹਣਾ ਹੈ। ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਨੇੜੇ ਕਰਕੇ ਦਿਖਾ ਦੇ, ਬਹੁਤ ਸੋਹਣਾ ਵਰਕ ਹੋਇਆ ਹੋਇਆ ਬਾਜੂ ਤੇ, ਠੀਕ ਹੈ ਜੀ। ਪਿਆਰਾ ਜਿਹਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 1150। 1150 ਦੇ ਵਿੱਚ ਆ ਜਾਊਗਾ ਇਹ ਸੂਟ ਤੁਹਾਡੇ ਕੋਲ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਅਗਲਾ ਸੂਟ ਦੇਖੋ, ਇਹਦੇ ਵਿੱਚ ਕਲਰ ਦਿਖਾ ਦੇਣੀ ਹੈ ਹੁਣ ਮੈਂ ਤੁਹਾਨੂੰ।
ਹੂੰ।
ਇਹਦੇ ਵਿੱਚ ਇਹ ਗ੍ਰੇ ਕਲਰ ਹੈ, ਠੀਕ ਹੈ। ਥੋੜਾ ਜਿਹਾ ਖੋਲ ਕੇ ਆਈਡੀਆ ਦੇ ਦਿੰਦੇ ਹਾਂ, ਵਰਕ ਵਗੈਰਾ ਦਾ ਆਈਡੀਆ ਹੋ ਜਾਊਗਾ। ਆਹ ਵਾਲੇ ਕਲਰ ਪਏ ਹੋਏ ਨੇ ਵਰਕ ਦੇ ਵਿੱਚ, ਠੀਕ ਹੈ। ਤੇ ਬਾਕੀ ਸੇਮ ਹੀ ਹੈ। ਤੇ ਪਸ਼ਮੀਨਾ ਬਹੁਤ ਸੋਹਣਾ ਹੈ, ਪੂਰਾ ਏ ਕਲਾਸ ਪਸ਼ਮੀਨਾ ਆਊਗਾ ਤੁਹਾਡੇ ਕੋਲੇ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ, ਠੀਕ ਹੈ ਜੀ। ਤੇ ਇੱਕ ਬਸ ਮੈਂ ਤੁਹਾਨੂੰ ਹੋਰ ਦੱਸਦਾ ਕਿ ਅੱਜ ਕੱਲ੍ਹ ਪਸ਼ਮੀਨਾ ਬੜੇ ਹੀ ਤਰ੍ਹਾਂ ਦਾ ਆ ਰਿਹਾ। ਅੱਗੇ ਤਾਂ ਇੱਕ ਤਰ੍ਹਾਂ ਦਾ ਪਸ਼ਮੀਨਾ ਹੁੰਦਾ ਸੀ ਕਿ ਸੂਟ ਪਸ਼ਮੀਨੇ ਦਾ ਪਾਇਆ ਹੋਇਆ ਜਾਂ ਸਪਨ ਹੁੰਦੀ ਸੀ, ਹੈ ਨਾ। ਤੇ ਹੁਣ ਤਾਂ ਪਸ਼ਮੀਨਾ ਹੀ 20 ਤਰ੍ਹਾਂ ਦਾ ਆ ਗਿਆ। ਤੇ ਇੱਕ ਵਾਰ ਤੁਸੀਂ ਸਟਿਚ ਕਰਨ ਤੋਂ ਪਹਿਲਾਂ ਪਾਣੀ 'ਚੋਂ ਜ਼ਰੂਰ ਡਿਪ ਕਰ ਲਿਆ ਕਰੋ, ਪਤਾ ਕੁਛ ਨਹੀਂ ਹੁੰਦਾ, ਹਨਾ, ਸ਼ਰਿੰਕ ਸ਼ਰੁੰਕ ਜਿਹੜਾ ਮਾੜਾ ਮੋਟਾ ਹੋਣਾ ਹੁੰਦਾ ਹੋ ਜਾਂਦਾ। ਲਓ ਜੀ, ਇਹ ਹੈਗਾ ਮਸਟਰਡ ਕਲਰ, ਵਰਕ ਸੇਮ ਰਹੂਗਾ। ਮੈਂ ਇੱਕ ਵਾਰੀ ਥੋੜਾ ਜਿਹਾ ਖੋਲ ਹੀ ਦੇਵਾਂ, ਭੈਣਾਂ ਕਹਿਣਗੀਆਂ ਸਾਰੇ ਸੂਟ ਇਕੱਠੇ ਕਰਕੇ ਦਿਖਾਤੇ।
ਹਾਂ,
ਲਓ ਜੀ, ਇਹ ਖੋਲ ਦਿੰਨੇ ਆਪਾਂ, ਫਿਰ ਬਾਕੀਆਂ ਦਾ ਵੀ ਆਈਡੀਆ ਫੇਰ ਹੋ ਜਾਂਦਾ ਤੁਹਾਨੂੰ ਦੁਬਾਰਾ। ਆਹ ਲਓ, ਠੀਕ ਹੈ ਜੀ, ਬਹੁਤ ਪਿਆਰਾ ਹੈ। 42.5 ਤੱਕ ਵਰਕ ਹੋਇਆ ਹੋਇਆ ਤੇ 23 ਘੇਰੇ ਤੱਕ ਵਰਕ ਹੋਇਆ ਹੋਇਆ। ਤੇ ਘੇਰਾ ਤਾਂ ਤੁਹਾਡਾ 23 ਤੱਕ ਹੀ ਬਣੂਗਾ, ਘੱਟ ਬਣ ਸਕਦਾ, ਜ਼ਿਆਦਾ ਨਹੀਂ ਬਣ ਸਕਦਾ। ਤੇ ਪਰ ਲੈਂਥ ਹੈ ਜਿਹੜੀ ਉਹ ਅੱਧਾ ਪੌਣਾ ਇੰਚ ਤੁਸੀਂ ਹੋਰ ਵਧਾ ਸਕਦੇ ਹੋ, ਠੀਕ ਹੈ ਜੀ। ਪਸ਼ਮੀਨਾ ਬਹੁਤ ਸੋਹਣਾ।
ਆਹ ਰੰਗ ਸਹੀ ਆ।
ਹਾਂ ਸਹੀ ਹੈ, ਮਸਟਰਡ ਕਲਰ ਹੈ ਜੀ, ਜਮਾ ਸਹੀ ਮਸਟਰਡ ਕਲਰ, 1150 ਚ। ਤੇ ਅਗਲਾ ਜਿਹੜਾ ਅਨੀਅਨ ਸ਼ੇਡ ਆ ਲਓ।
ਇਹ ਤਾਂ ਠੀਕ ਆ,
ਹਾਂ, ਕਲਰ ਸੋਹਣਾ ਆ ਰਿਹਾ, ਕਲਰ ਸਾਰੇ ਬਹੁਤ ਸੋਹਣੇ ਆ।
ਠੀਕ ਠਾਕ ਆ।
ਇਹ ਥੋੜੇ ਜਿਹੇ ਇੰਗਲਿਸ਼ ਜਿਹੇ ਕਲਰ ਹੈਗੇ ਨੇ, ਡਾਰਕ ਤੋਂ ਹਟ ਕੇ ਥੋੜੇ। 1150 ਚ ਆਊਗਾ ਇਹ ਵੀ। ਅਗਲਾ ਹੈਗਾ ਜਿਹੜਾ ਇੰਗਲਿਸ਼ ਗ੍ਰੀਨ ਕਲਰ, ਬੜਾ ਪਿਆਰਾ ਜਿਹਾ ਹੈਗਾ ਕਲਰ ਇਹ, ਲਓ, ਠੀਕ ਹੈ ਜੀ, ਸੋਹਣਾ ਸੋਹਣਾ ਰੰਗ ਹੈ, ਪਸ਼ਮੀਨਾ ਬਹੁਤ ਪਿਆਰਾ ਹੈ। 1150 ਦੇ ਵਿੱਚ ਸੂਟ ਆ ਜਾਊਗਾ। ਲਓ ਜੀ, ਇਹ ਤਾਂ ਸੀਗੇ ਇੱਕ ਡਿਜ਼ਾਈਨ ਦੇ ਸੂਟ ਔਰ ਕਲਰ ਥੋੜੇ ਜਿਹੇ ਸੋਬਰ ਲਾਈਟ ਕਲਰ। ਹੁਣ ਆਪਾਂ ਥੋੜੇ ਜਿਹੇ ਡਾਰਕ ਕਲਰ ਦਿਖਾਵਾਂਗੇ, ਕਿਉਂਕਿ ਹੁਣ ਵਰਕ ਵੀ ਫਰਕ ਪੈ ਜਾਊਗਾ ਤੇ ਕਲਰ ਵੀ ਫਰਕ ਪੈ ਜਾਣਗੇ। ਲਓ, ਸੋਹਣਾ ਜਿਹਾ ਵਰਕ ਆ ਗਿਆ ਹੁਣ। ਵਰਕ ਪਹਿਲਾਂ ਵੀ ਬਹੁਤ ਸੋਹਣਾ ਸੀ ਤੇ ਇਹ ਵੀ ਬਹੁਤ ਸੋਹਣਾ ਹੈ। ਲਓ ਵਰਕ ਦੇਖੋ ਪਹਿਲਾਂ, ਫਿਰ ਆਪਾਂ ਇਹਦੀ ਮਿਣਤੀ ਗਿਣਤੀ ਕਰਾਂਗੇ। ਵਰਕ ਬਰੀਕ ਵਾਲਾ ਬਹੁਤ ਪਿਆਰਾ ਪਿਆਰਾ ਵਰਕ ਹੈ।
ਠੀਕ ਹੈ, ਹੁਣ ਆਪਾਂ ਤੁਹਾਨੂੰ ਘੇਰਾ ਨਾਪ ਦਿੰਨੇ ਹਾਂ, ਇੱਕ ਵਾਰੀ ਘੇਰਾ ਨਾਪ ਦਿੰਨੀ ਆ, ਬਾਕੀ ਸਾਰਿਆਂ ਦਾ ਇਹਦੇ ਨਾਲ ਦਿਆਂ ਦਾ ਸੇਮ ਹੀ ਮਿਲੂਗਾ। 23.5 ਘੇਰਾ ਜੀ, ਠੀਕ ਹੈ। ਤੇ ਆਹ ਵਾਲਾ ਜਿਹੜਾ ਵਰਕ ਹੈਗਾ ਇਹ ਵੀ ਦੱਸ ਦਿੰਨੀ ਆ ਕਿੰਨੇ ਤੋਂ ਕਿੰਨੇ ਤੱਕ ਹੈ। ਇਹ ਵਰਕ 20 ਇੰਚ ਤੱਕ ਹੋਇਆ ਹੋਇਆ। ਜੇ ਤੁਸੀਂ ਮਤਲਬ ਕਿ 20 ਤੋਂ ਥੋੜਾ ਜ਼ਿਆਦਾ ਹੈਗਾ ਥੋੜਾ ਬਹੁਤਾ, ਤਾਂ ਆਹ ਵਰਕ ਹੈਗਾ ਨਾਲ ਤੁਹਾਡੇ ਕੋਲ, ਠੀਕ ਹੈ। ਤੇ ਜੇ 20 ਇੰਚ ਤੱਕ ਹੈ ਤਾਂ ਫਿਰ ਤੁਸੀਂ ਆਹ ਵਰਕ ਹੈ ਜਿਹੜਾ ਉਹ ਕੱਟ ਵੀ ਸਕਦੇ ਹੋ, ਐਡਜਸਟਮੈਂਟ ਹੋ ਜੂਗੀ, ਜਿਵੇਂ ਮਰਜ਼ੀ ਕਰ ਲਿਓ। ਇਹ ਹੈਗਾ ਜੀ ਇਹਦਾ ਵਰਕ, ਬਹੁਤ ਸੋਹਣਾ ਪੈਟਰੋਲ ਬਲੂ ਕਲਰ ਸੂਟ ਦਾ ਰੰਗ ਹੈਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਹੈਗਾ ਇਹਦਾ ਬਾਜੂ ਦਾ ਵਰਕ। ਆ ਲਓ ਜੀ, ਬੜਾ ਹੀ ਬਰੀਕ ਵਰਕ, ਬੜਾ ਹੀ ਸੋਹਣਾ ਜਿਹਾ ਵਰਕ ਹੈਗਾ ਇਹ ਬਾਜੂ ਦਾ ਵਰਕ। ਲਓ, ਤੇ ਪ੍ਰਾਈਸ ਇਹਦੀ ਵੀ ਰਹੂਗੀ 1150 ਤੇ ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਲਓ ਜੀ, ਅਗਲਾ ਦੇਖੋ, ਇਹ ਵਾਲਾ ਕਲਰ ਹੈ, ਇਹ ਥੋੜਾ ਜਿਹਾ ਡਾਰਕ ਮਜੰਟਾ ਹੈ, ਜਾਮਣੀ ਮਜੰਟਾ ਜਿਹਾ ਸੂਟ ਹੈ ਇਹ, ਤੇ ਬੜਾ ਪਿਆਰਾ ਜਿਹਾ ਵਰਕ ਹੋਇਆ ਹੋਇਆ, ਬਰੀਕ ਬਰੀਕ ਬਹੁਤ ਹੈ ਵਰਕ, ਬਹੁਤ ਸੋਹਣਾ ਜਿਹਾ ਵਰਕ ਹੈ ਤੇ ਬਹੁਤ ਹੀ ਬਰੀਕ ਜਿਹਾ ਵਰਕ ਹੋਇਆ। ਤੇ ਇਹ ਵੀ ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਜਿਹੜਾ ਨਿੱਘੇ ਵਾਲਾ ਪਸ਼ਮੀਨਾ ਹੁੰਦਾ, ਗਰਮ ਵਾਲਾ। ਹੈਲੋ, ਗ੍ਰੀਨ ਕਲਰ ਤੇ ਵਰਕ ਦੇ ਕਲਰ ਦੇਖ ਲਓ ਤੇ ਵਰਕ ਦੇਖ ਲਓ। 1150 ਦੇ ਵਿੱਚ ਸੂਟ ਆਊਗਾ, ਬਹੁਤ ਸੋਹਣਾ ਪਸ਼ਮੀਨਾ ਆਊਗਾ। ਮੈਂ ਤੁਹਾਨੂੰ ਦਿਖਾ ਦਿੰਨੀ ਆ ਇਦਾਂ ਚੱਕ ਕੇ।
ਆਹ ਰੰਗ ਸਹੀ ਆ।
ਹਾਂ, ਪਸ਼ਮੀਨਾ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰਾ ਜਿਹਾ। ਠੀਕ ਹੈ ਜੀ, ਲਓ ਬੋਟਲ ਗ੍ਰੀਨ ਕਲਰ ਹੋਊਗਾ। ਲਓ ਜੀ, ਅੱਗੇ ਹੈਗਾ ਮਸਟਰਡ ਕਲਰ। ਲਓ, ਇਹਨਾਂ ਨਾਲ ਕਰਾਇਓ ਜੀ ਟਾਈ ਐਂਡ ਡਾਈ ਦੁਪੱਟੇ ਸੋਹਣੇ ਸੋਹਣੇ, ਫਿਰ ਦੇਖਿਓ ਸੂਟ ਬਹਿ ਜਾ ਬਹਿ ਜਾ ਕਰਦੇ। ਅਗਲਾ ਦੇਖੋ ਮਹਿਰੂਨ ਕਲਰ। ਲਓ, ਇਹ ਹੈਗਾ ਮਹਿਰੂਨ ਕਲਰ। ਘੇਰਾ ਤੇ ਇਹੀ ਰਹੂਗਾ ਜੀ ਸਾਰਿਆਂ ਦਾ।
ਆਹ ਰੰਗ ਸਹੀ ਹੈ ਬਸ ਇੱਥੇ।
ਸਹੀ ਹੈ,
ਇੱਥੇ ਵੇਖ ਲੈਣ।
ਠੀਕ ਹੈ, ਦੇਖ ਲਓ ਜੀ। ਲਓ ਜੀ, ਅਗਲਾ ਦੇਖੋ ਬਲੈਕ। ਆਹ ਠੀਕ ਹੈ ਜੀ, ਪਿਆਰੇ ਪਿਆਰੇ ਸੂਟ ਬਣਾਓ ਤੇ ਪਾਓ। ਲਓ ਜੀ, ਬਹੁਤ ਸੋਹਣਾ ਜਿਹਾ ਸੂਟ ਦਿਖਾਉਣ ਲੱਗੀ ਆ ਤੁਹਾਨੂੰ ਮੈਂ ਇੱਕ ਸ਼ਾਲ ਵਾਲਾ ਤੇ ਪਸ਼ਮੀਨੇ ਦਾ ਸੂਟ। ਆ ਲਓ, ਵਿਦ ਹੈਂਡ ਵਰਕ। ਆ ਲਓ, ਲਾਈਟ weight Pashmina, ਜਮਾ ਹਲਕਾ। ਤੇ ਜਿਹੜਾ ਤੁਹਾਨੂੰ ਫਲਾਵਰ ਦਿਖ ਰਿਹਾ ਇਹਦੇ ਤੇ ਸਾਰੇ ਤੇ ਹੈਂਡ ਵਰਕ, not work, Sippy work. ਲਓ ਜੀ, ਪੀਚ ਕਲਰ ਦਾ ਸੂਟ ਹੈ ਤੇ ਇਹ ਹੈਗੀ ਇਹਦੀ ਬੈਕ ਸਾਈਡ। ਬਿਲਕੁਲ ਹਲਕਾ ਪਿਆ ਸੂਟ ਜਮਾ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ, ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ, ਆਹ ਲਓ।
ਆ ਸਲਵਾਰ ਦਾ ਰੰਗ ਸਹੀ ਆਈ ਜਾਂਦਾ।
ਥੋੜਾ ਜਿਹਾ ਸਲਵਾਰ ਦਾ ਰੰਗ ਹੋਰ ਹੈ ਨਾ, ਥੋੜਾ ਜਿਹਾ ਅਨੀਅਨ ਜਿਹੇ ਸ਼ੇਡ ਨੂੰ ਹੈ ਨਾ, ਕਿਉਂਕਿ ਸ਼ਾਲ ਦੇ ਵਿੱਚ ਵੀ ਉਹ ਕਲਰ ਹੁੰਦੇ ਨੇ, ਤਾਂ ਕਰਕੇ ਇਦਾਂ ਦੇ ਕਲਰ ਲੱਗਦੇ ਨੇ। ਆਹ ਲਓ ਜੀ, ਇਹ ਹੈਗਾ ਇਹਦਾ ਸਟਾਲ ਹੈ, ਸ਼ਾਲ ਨਹੀਂ, ਸਟਾਲ ਕਵਾਂਗੇ ਆਪਾਂ ਇਹਨੂੰ।
ਇਸ ਸ਼ਾਲ ਹੀ
ਹੈ, ਮਤਲਬ ਲੰਬਾ ਤਾਂ ਪੂਰਾ ਹੈ, ਚੌੜਾਈ ਨਾਰਮਲ ਜਿਹੀ ਹੈ, ਜ਼ਿਆਦਾ ਨਹੀਂ। ਜੇ ਆਪਾਂ ਜਿਵੇਂ ਘਰ ਘੁਰ ਲੈਂਦੇ ਆ ਤਾਂ ਠੀਕ ਹੈ, ਜਾਂ ਜਿਨ੍ਹਾਂ ਨੇ ਗਲ ਗੁਲ ਚ ਪਾਉਣਾ ਹੈਗਾ ਉਹਨਾਂ ਲਈ ਤਾਂ ਬਹੁਤ ਵਧੀਆ। ਇੰਨਾ ਵੀ ਥੋੜਾ ਘੱਟ ਨਹੀਂ ਹੈਗਾ।
ਨਹੀਂ, ਚੌੜਾ ਤਾਂ ਪੂਰਾ ਬਹੁਤ ਆ।
ਨਾਰਮਲ ਹੈ, ਨਾਰਮਲ ਸ਼ਾਲ ਹੈ, ਲੰਬਾ ਵੀ ਵਧੀਆ ਹੈਗਾ ਤੇ ਲਾਈਟ weight suit ਰਹੂਗਾ ਜੀ। 1075 ਦੇ ਵਿੱਚ ਸੂਟ ਆ ਜਾਊਗਾ। ਤੁਸੀਂ ਇਹਦਾ ਸ਼ਾਲ ਦੇਖੋ ਕਿੰਨਾ ਸੋਹਣਾ ਹੈ। ਆ ਲਓ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। 1075 ਚ ਠੰਡ ਤੋਂ ਬਚਾ ਦੂਗਾ ਤੁਹਾਨੂੰ। ਹੋਰ ਕੀ ਚਾਹੀਦਾ ਹੁੰਦਾ ਆਪਾਂ ਨੂੰ, ਠੰਡ ਤੋਂ ਹੀ ਬਚਣਾ ਆਪਾਂ। ਲਓ, ਠੰਡ ਬਹੁਤ ਪੈ ਰਹੀ ਹੈ। ਲਓ ਜੀ, ਹੁਣ ਮੈਂ ਤੁਹਾਨੂੰ ਇਹ ਚ ਕਲਰ ਦਿਖਾਉਂਗੀ। ਇੱਕ ਕਲਰ ਰਹੂਗਾ ਇਹਦੇ ਚ ਇਹ ਵਾਲਾ ਪਿਸਤਾ ਕਲਰ।
ਹੂੰ।
ਇਹ ਹੈਗੀ ਇਹਦੀ ਸਲਵਾਰ। ਸਲਵਾਰ ਤਾਂ ਨਹੀਂ ਇਹ ਵਾਲੀ, ਆਹ ਵਾਲੀ ਹੈ ਸਲਵਾਰ,
ਹੂੰ।
ਇਹ ਵਾਲੀ ਸਲਵਾਰ ਰਹੂਗੀ, ਠੀਕ ਹੈ ਜੀ। ਇਹ ਵਾਲਾ ਸ਼ਰਟ ਰਹੂਗਾ, ਸ਼ਰਟ ਦੇ ਉੱਪਰ ਹੈਂਡ ਵਰਕ ਮਿਲੂਗਾ। ਤੇ ਇਹ ਹੈਗਾ ਸ਼ਾਲ। ਸ਼ਾਲ ਥੋੜਾ ਜਿਹਾ ਖੋਲ ਕੇ ਦਿਖਾ ਦੇਣੀ ਹੈ। ਆਹ ਲਓ ਜੀ, ਇਹ ਵਾਲਾ ਸ਼ਾਲ ਰਹੂਗਾ, ਪਿਆਰਾ ਪਿਆਰਾ ਸ਼ਾਲ ਹੈਗਾ ਇਹਦਾ।
ਹੂੰ।
ਤੇ ਪ੍ਰਾਈਸ ਉਹੀ ਰਹੂਗੀ 1075। ਬਹੁਤ ਸੌਫਟ ਵਾਲਾ ਸ਼ਾਲ ਹੈ, ਬੜਾ ਹੀ ਜ਼ਿਆਦਾ ਸੌਫਟ ਹੈ। ਲਓ ਜੀ, ਨੈਕਸਟ ਹੈਗਾ ਇਹ ਵਾਲਾ ਕਲਰ, ਲਾਈਟ ਫਰੋਜ਼ੀ, ਲਾਈਟ ਜਾਂ ਲਾਈਟ ਫਰੋਜ਼ੀ ਜਾਂ ਸੀ ਗ੍ਰੀਨ ਹੀ ਕਹਿ ਸਕਦੇ ਹਾਂ ਵੈਸੇ ਇਹਨੂੰ ਆਪਾਂ, ਠੀਕ ਹੈ। ਲਓ, ਇਹ ਵਾਲਾ ਹੈਂਡ ਦਾ ਟੱਚ, ਇਹ ਸ਼ਾਲ ਰਹੂਗਾ ਨਾਲ। ਲਓ ਜੀ, ਇੱਕ ਕਲਰ ਹੋਰ ਹੈ ਇਹਦੇ 'ਚ, ਉਹ ਹੈਗਾ grey colour, silver grey, grey ਨਹੀਂ ਸਿਲਵਰ ਗ੍ਰੇ, ਲਾਈਟ ਜਿਹਾ ਕਲਰ, ਹਲਕਾ ਹਲਕਾ, ਹਲਕੇ ਹਲਕੇ ਕਲਰ ਨੇ ਜੀ। ਮੈਂ ਤੁਹਾਨੂੰ ਲਾਈਟ ਲਾਈਟ ਕਹਿ ਰਹੀ ਹਾਂ ਬਾਰ-ਬਾਰ, ਬਾਅਦ ਚ ਇਹ ਨਹੀਂ ਕਹਿਣਾ ਵੀ ਸਾਡੇ ਕੋਲੇ ਆ ਗਿਆ ਜੀ ਤੇ ਲਾਈਟ ਬਹੁਤ ਆ, ਅਸੀਂ ਚੇਂਜ ਕਰ ਲਈਏ। ਲਾਈਟ ਦੱਸ ਰਹੀ ਹਾਂ ਕਿ ਕਲਰ ਲਾਈਟ ਹੈ, ਠੀਕ ਹੈ ਜੀ। ਲਓ ਲਓ, ਪ੍ਰਾਈਸ 1075। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।